ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਨਿਰਭੈ ਧਾਲੀਵਾਲ। ਅੱਜ ਅਸੀਂ ਤੁਹਾਡੇ ਨਾਲ ਇੱਕ ਜਿਹੜੀ ਗੱਲ ਕ- ਸਾਂਝੀ ਕਰਨੀ ਚਾਹੁੰਦੇ ਹਾਂ, ਉਹ ਇਸ ਤਰ੍ਹਾਂ ਕਿ ਪੰਜਾਬੀ ਸੱਭਿਆਚਾਰ, ਜਿਹੜੀਆਂ ਸਾਡੀਆਂ ਕਲਾਵਾਂ ਜਾਂ ਉਹ ਵਸਤਾਂ ਜਾਂ ਉਹ ਚੀਜ਼ਾਂ ਜਾਂ ਖੇਡਾਂ ਨਾਲ ਸੰਬੰਧਿਤ ਹੋਣ, ਖੇਤੀ ਨਾਲ ਸੰਬੰਧਿਤ ਹੋਣ, ਸਾਡੇ ਰਸੋਈ ਨਾਲ ਸੰਬੰਧਿਤ ਉਹ ਵਸਤਾਂ ਹੋਣ, ਉਹ ਜਿਹੜੀਆਂ ਅਲੋਪ ਹੋ ਚੁੱਕੀਆਂ ਨੇ, ਅਜਿਹੀ ਜਿਹੜੀ ਉਸ ਪੁਰਾਣੀ ਜਿਹੜੇ ਸਮਾਨ ਹੈ ਉਸ ਨੂੰ ਅ, ਪ੍ਰਦਰਸ਼ਨ ਤੇ ਕਰਨ ਦੇ ਲਈ ਅੱਜ ਕਲਾ ਪ੍ਰਦਰਸ਼ਨੀ ਜਿਹੜੀ ਹੈ ਸਰਕਾਰੀ ਪ੍ਰਾਇਮਰੀ ਸਕੂਲ ਚਣੋਂ, ਬਲਾਕ ਜਖਵਾਲੀ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਵਿਖੇ ਲਗਾਈ ਗਈ। ਔਰ ਇਸ ਸਰਕਾਰੀ ਪ੍ਰਾਇਮਰੀ ਸਕੂਲ ਦੇ ਵਿੱਚ ਮੈਡਮ ਹਰਜੀਤ ਕੌਰ ਤੇ ਉਹਨਾਂ ਦੇ ਨਾਲ ਜਿਹੜੇ ਮੈਡਮ ਰੁਪਿੰਦਰ ਕੌਰ ਨੇ, ਉਹਨਾਂ ਨੇ ਵਿਸ਼ੇਸ਼ ਤੌਰ ਤੇ ਪਟਿਆਲਾ, ਰਾਏਕੋਟ, ਲੁਧਿਆਣੇ ਤੋਂ ਵੱਖ-ਵੱਖ ਥਾਵਾਂ ਤੋਂ ਚੀਜ਼ਾਂ ਇਕੱਠੀਆਂ ਕਰੀਆਂ ਨੇ। ਉਹਨਾਂ ਚੀਜ਼ਾਂ ਦੇ ਵਿੱਚ ਜਿਵੇਂ ਫੁਲਕਾਰੀ ਹੋ ਗਈ, ਬਾਗ ਹੋ ਗਏ, ਬੀਨ ਹੋ ਗਈ, ਹਲ ਹੋ ਗਏ, ਸੁਹਾਗਾ ਹੋ ਗਿਆ, ਪੰਜਾਲੀ ਹੋ ਗਈ ਤੇ ਦਰੀਆਂ ਬੁਣਨ ਵਾਲਾ ਸਮਾਨ ਹੈ, ਤਾਂ ਚੁੱਲ੍ਹੇ।